ਦਿਨ ਹੋ ਗਏ ਮੈਂ ਮਰਨ ਕਿਨਾਰੇ ਸੀ, ਮੈਨੂੰ ਚੱਕ ਲਓ, ਇਹੋ ਜਿਹੇ ਸਵਾਲਾਂ ਦੇ ਜਵਾਬ ਦਿੰਦੇ ਰਹਿ ਜਾਵਾਂਗੇ। ਪਰ ਉਹਨੇ ਕਿਹਾ ਵੀ ਮੇਰੀ ਫੌਜ ਆ ਜਿਹੜੀ ਥੱਲੇ ਘੇਰਾ ਇੰਨਾ ਤਗੜਾ ਕਰ ਦਿਓ ਕਿ ਮੇਰੇ ਤੇ ਇੱਕ ਪੁਲਿਸ ਪਹੁੰਚੇ ਨਾ। ਇੰਨੀ ਕੁ ਅਪੀਲ ਨੂੰ ਜਿੰਨੀਆਂ ਵੀ ਤੁਸੀਂ ਪੰਚਾਇਤਾਂ, ਕਲੱਬ, ਸਾਡੀਆਂ ਭਰਾਤਰੀ ਜਥੇਬੰਦੀਆਂ, ਸੰਤ ਮਹਾਪੁਰਸ਼, ਉਹਨਾਂ ਤੋਂ ਇਹੀ ਅਪੀਲ ਕਰਾਂਗੇ ਕਿ ਵੱਧ ਤੋਂ ਵੱਧ ਰਾਤ ਨੂੰ ਤੁਸੀਂ ਇੱਥੇ ਕਿੰਨਾ ਪਹਿਰਾ ਦੇ ਸਕਦੇ ਆ। ਜਿਹੜੇ ਖਨੌਰੀ ਦੇ ਨਾਲ ਪਿੰਡ ਲੱਗਦੇ ਆ, ਉਹਨਾਂ ਦਾ ਆਪਾਂ ਕੁਝ ਜਿਹੜਾ ਵੱਡਾ ਯੋਗਦਾਨ ਹੈ ਦੇ ਨਹੀਂ ਸਕਦੇ ਉਹਨਾਂ ਨੂੰ। ਸਾਡੀਆਂ ਭੈਣਾਂ ਉਹ ਸੁਬਾਹ ਰੋਟੀ ਪਕਾਉਣ ਲੱਗ ਜਾਂਦੀਆਂ ਨੇ ਇੱਥੇ ਆ ਕੇ, ਤੇ ਰਾਤ ਨੂੰ ਪੰਜਾਹ ਪੰਜਾਹ ਬੰਦੇ ਉਹਨਾਂ ਦੇ ਆਉਂਦੇ ਨੇ ਪਿੰਡਾਂ ਦੇ ਵਿੱਚੋਂ। ਜਿਹੜੀ ਚਰਚਾ ਚੱਲਦੀ ਸੀ ਨਾ ਵੀ ਸਾਡੇ ਪਿੰਡ 'ਚ ਪੁਲਿਸ ਆ ਕੇ ਖੜ੍ਹ ਜੂ, ਅੱਜ ਉਹ ਪਿੰਡ ਆਪਣੇ ਪਹਿਰਾ ਦੇ ਰਹੇ ਨੇ। ਕਿਸ ਲਈ? ਕਿ ਡੱਲੇਵਾਲ ਦੇ ਵਿਚਾਰ ਨੇ, ਡੱਲੇਵਾਲ ਦੀ ਸੋਚ ਨੇ ਉਹਨਾਂ ਦਾ ਮਨ ਜਿੱਤ ਲਿਆ। ਅੱਜ ਤੁਰੇ ਨੇ ਉਹ ਮੋਰਚੇ ਕੰਨੀ। ਮੈਂ ਇੱਕ ਅਪੀਲ ਕਰਦਾ ਸਾਰਿਆਂ ਨੂੰ, ਉਹ ਖਾਸ ਕਰਕੇ ਸਾਡੇ ਮਿੱਤਰ ਨੇ, ਇੱਕ ਬੜੀ ਖਬਰ ਚੱਲੀ ਜਾ ਰਹੀ ਹੈ ਬਈ ਡੱਲੇਵਾਲ ਸਾਹਿਬ ਦਾ ਮਰਵਰਤ ਖੁਲਾ ਦਈਏ, ਉਹ ਅਕਾਲ ਤਖਤ ਸਾਹਿਬ ਨੂੰ ਅਪੀਲ ਕਰ ਲਈਏ। ਭਰਾਵੋ, ਅਸੀਂ ਕੋਈ ਦਿਨ ਗਿਣਨ ਲਈ ਨਹੀਂ ਬੈਠਾ ਡੱਲੇਵਾਲ ਸਾਹਿਬ। ਡੱਲੇਵਾਲ ਦਿਨ ਨਹੀਂ ਗਿਣਾਉਣ ਲੱਗਿਆ ਵੀ ਮੈਂ ਪੈਂਤੀ ਦਿਨ ਮਰਵਰਤ ਤੇ ਬੈਠਾ, ਚਾਲੀ ਦਿਨ ਤੇ ਬੈਠਾ। ਜਿਹੜੇ ਜੇ ਸਹਿਯੋਗ ਦੇ ਸਕਦੇ ਹੋ ਉਹ ਸਰਕਾਰ ਦੇ ਖਿਲਾਫ ਬੋਲੋ, ਜਿਹਨੇ ਮਜਬੂਰ ਕੀਤਾ ਇੱਥੇ ਬੈਠਣ ਲਈ, ਉਹ ਮੰਗਾਂ ਦਾ ਫਿਕਰ ਕਰੋ ਜਿਹੜੀਆਂ ਛੱਡ ਕੇ ਆਏ ਆ। ਜਿਹੜੇ ਕੱਲੇ ਡੱਲੇਵਾਲ ਸਾਹਿਬ ਦੀ ਸਿਹਤ ਦਾ ਖਿਆਲ ਨਾ ਕਰੋ, ਸੱਤ ਲੱਖ ਜਿਹੜਾ ਕਿਸਾਨ ਖੁਦਕੁਸ਼ੀ ਕਰ ਚੁੱਕਿਆ ਉਹਦਾ ਫਿਕਰ ਕਰੋ। ਉਹ ਬੜੀ ਚੈਨਲ ਤੇ ਖਬਰ ਚੱਲੀ ਜਾ ਰਹੀ ਹੈ ਕਿ ਅਸੀਂ ਮਨ ਬਣਾਇਆ, ਮੂਹਰੇ ਆਏ ਹਾਂ ਵੀ ਡੱਲੇਵਾਲ ਸਾਹਿਬ ਨੂੰ ਅਪੀਲ ਕਰਾਂਗੇ, ਸੰਸਥਾ ਨੂੰ ਅਪੀਲ ਕਰਾਂਗੇ ਕਿ ਇਹਦਾ ਮਰਵਰਤ ਖੁਲਾ ਦਈਏ। ਇਹਦਾ ਮਤਲਬ ਫਿਕਰ ਲੱਗਣ ਲੱਗ ਗਿਆ। ਫਿਕਰ ਹੈ ਨਾ ਅੰਦਰੋਂ ਉਹਨਾਂ ਨੂੰ, ਫਿਕਰ ਇਹ ਕਰਨਾ ਚਾਹੀਦਾ ਕਿ ਸਰਕਾਰ ਤੋਂ ਮੰਗ ਮਨਾ ਨਹੀਂ ਸਕੇ, ਕਿਸੇ ਆਗੂ ਨੇ ਦਿਲ ਕੀਤਾ, ਮਨ ਬਣਾਇਆ ਉਹਨਾਂ ਨੇ, ਮਨ ਬਣਾ ਕੇ ਇਹ ਅਪੀਲ ਕਰਨੀ ਸਾਨੂੰ ਕਿ ਮੇਰਾ ਪਹਿਰਾ ਕਮਜ਼ੋਰ ਨਾ ਹੋਣ ਦਿਓ। ਮੈਂ ਅਪੀਲ ਕਰਦਾ, ਅੱਜ ਅਪੀਲ ਕਰਦੇ ਆ, ਉਹ ਜਿਹੜੀ ਉਹਨਾਂ ਨੇ ਵੀਡੀਓ ਪਾਈ ਉਹ ਡਿਲੀਟ ਕਰ ਦੇਣ, ਨਹੀਂ ਫਿਰ ਤੱਥਾਂ ਦੇ ਮੁਤਾਬਕ ਜਵਾਬ ਦੇਵਾਂਗੇ, ਤੱਥਾਂ ਤੇ ਜਵਾਬ ਦੇਵਾਂਗੇ। ਅੱਜ ਮੇਰੀ ਸਾਡੇ ਫੋਰਮ ਵੱਲੋਂ ਅਪੀਲ ਹੈ ਉਹਨਾਂ ਨੂੰ, ਦੋਨੇ ਫੋਰਮ ਵੱਲੋਂ ਸਾਡੇ, ਕਿ ਭਰਾਵੋ, ਅਸੀਂ ਕਿਸੇ ਨੂੰ ਨੀਵਾਂ, ਕਿਸੇ ਨੂੰ ਉੱਚਾ ਇਹ ਝੁਕਾਉਣ ਲਈ ਨਹੀਂ ਬੈਠੇ। ਅਸੀਂ ਬੈਠੇ ਹਾਂ ਕਿ ਇੱਕ ਵਾਅਦਾ ਕਰਕੇ ਆਏ ਸੀ ਹਰਿਆਣੇ ਵਾਲਿਆਂ ਨਾਲ, ਯੂਪੀ ਵਾਲਿਆਂ ਨਾਲ ਕਰਕੇ ਆਏ ਸੀ। ਜਦੋਂ ਅਸੀਂ ਦਿੱਲੀਓਂ ਉੱਠਣ ਲੱਗੇ, ਡੱਲੇਵਾਲ ਸਾਹਿਬ ਦੇ ਮੂਹਰੇ ਹੋ ਗਏ ਸੀ ਨੌਜਵਾਨ ਹਰਿਆਣੇ ਵਾਲੇ। ਉਹ ਜਵਾਬ ਯਾਦ ਕਰਿਓ। ਡੱਲੇਵਾਲ ਸਾਹਿਬ ਨੂੰ ਇਹ ਕਹਿਣ ਲੱਗੇ, ਤੂੰ ਛੱਡ ਕੇ ਜਾਣ ਲੱਗੇ ਪੰਜਾਬ ਵਾਲਿਓ। ਉਦੋਂ ਦੁਨੀਆ ਦਾ ਨਾਂ ਨਹੀਂ ਲੈਤਾ ਕਿਸੇ ਨੇ, ਉਦੋਂ ਪੰਜਾਬ ਦਾ ਨਾਂ ਲੈਤਾ ਸੀ। ਪੰਜਾਬ ਵਾਲਿਓ, ਸਾਨੂੰ ਛੱਡ ਕੇ ਜਾ ਰਹੇ ਹੋ। ਡੱਲੇਵਾਲ ਸਾਹਿਬ ਨੇ ਮੀਟਿੰਗ 'ਚ ਉੱਠ ਕੇ ਵਿਸ਼ਵਾਸ ਦਿਵਾਇਆ ਸੀ ਕਿ ਸਾਢੇ ਸੱਤ ਸੌ ਟਰਾਲੀ ਸਾਡੀ ਟਿੱਕਰੀ ਸਿੰਘੂ ਖੜੀ ਹੈ, ਮੈਂ ਛੱਡ ਕੇ ਨਹੀਂ ਜਾਂਦਾ। ਐਮਐਸਪੀ ਗਾਰੰਟੀ ਕਾਨੂੰਨ ਬਣਾਉਣ ਲਈ ਜੋ ਕੁਝ ਕਰਨਾ ਪਿਆ ਕਰੂੰਗਾ, ਤੁਹਾਡੇ ਨਾਲ ਵਾਅਦਾ।
ਕਿੱਥੋਂ ਦਾ ਉਹ? ਲਾਭ ਸਿੰਘ ਮਜੇਰ।
ਤੇ ਭਰਾਵੋ, ਅੱਜ ਉਹ ਵਾਅਦਾ ਡੱਲੇਵਾਲ ਸਾਹਿਬ ਦੇ ਤਾਂ ਯਾਦ ਹੈ ਕਿ ਮੈਂ ਬਾਹਰਲੀਆਂ ਸਟੇਟਾਂ ਨੂੰ ਕਹਿ ਕੇ ਆਇਆ ਸੀ, ਉਸ ਵਾਅਦੇ ਤੇ ਪੂਰਾ ਹੈ। ਜਿੱਦੇ ਐਮਐਸਪੀ ਕਾਨੂੰਨ ਬਣ ਜੂਗਾ, ਮੰਗਾਂ ਮੰਨ ਜੂ, ਲੋੜ ਨਹੀਂ ਪੈਣੀ ਵੀ ਡੱਲੇਵਾਲ ਸਾਹਿਬ ਤੁਸੀਂ ਮਰ ਵਰਤ ਖੋਲ ਦਿਓ, ਆਟੋਮੈਟਿਕ ਹੀ ਆਪਾਂ ਮੰਨ ਲਾਂਗੇ। ਪਰ ਇਸ ਸਮੇਂ ਉਹ ਸਾਥੀਆਂ ਨੇ ਪੋਸਟਾਂ ਪਾਉਣੀਆਂ, ਸਰਕਾਰ ਵੱਲੋਂ ਇਹ ਪੋਸਟਾਂ ਪਾਉਣੀਆਂ ਫੇਕ ਆਈਡੀਆਂ ਬਣਾ ਕੇ ਕਿ ਡੱਲੇਵਾਲ ਸਾਹਿਬ ਤਾਂ ਸ਼ਹੀਦ ਹੋ ਗਏ। ਉਹਦਾ ਮਤਲਬ ਕੀ ਕਿ ਲੋਕਾਂ ਦੀ ਭਾਵਨਾਵਾਂ, ਲੋਕਾਂ ਦੀ ਤਾਕਤ ਦੇਖ ਰਹੇ ਨੇ ਕਿ ਕਿਤੇ ਸੱਚੀਓ ਹਕੀਕਤ 'ਚ ਖਬਰ ਆ ਜਾਂਦੀ ਹੈ ਤਾਂ ਦੇਸ਼ ਦੇ ਹਾਲਾਤ ਕਿਹੋ ਜਿਹੇ ਹੋਣਗੇ, ਪੰਜਾਬ ਦੇ ਕਿਹੋ ਜਿਹੇ ਹੋਣਗੇ। ਇਹ ਏਜੰਸੀਆਂ ਚਾਨਣਾ ਚਾਹੁੰਦੀਆਂ ਨੇ ਫੇਕ ਆਈਡੀਆਂ ਬਣਾ ਕੇ। ਇਸ ਲਈ ਮੇਰੀ ਬੇਨਤੀ।